ਜਦੋਂ ਵੀ ਅਸੀਂ ਪੜ੍ਹਾਈ ਕਰਨ ਵਾਸਤੇ ਬੈਠਦੇ ਹਾਂ ਤਾਂ ਸਾਡਾ ਜਿਹੜਾ ਮਾਈਂਡ ਆ, ਉਹ ਸਾਨੂੰ ਤੰਗ ਬਹੁਤ ਕਰਦਾ। ਕਿਉਂ? ਪੜ੍ਹਾਈ 'ਚ ਨਹੀਂ ਲੱਗਦਾ, ਨਹੀਂ ਲੱਗਦਾ ਨਾ? ਤਰ੍ਹਾਂ ਤਰ੍ਹਾਂ ਦੇ ਥਾਟਸ ਆਉਂਦੇ ਆ, ਕਦੇ WhatsApp ਚਲਾਉਣ ਨੂੰ ਦਿਲ ਕਰਦਾ, ਕਦੇ ਕੁਛ, ਕਦੇ ਕੁਛ, ਐਦਾਂ ਹੁੰਦਾ। ਜਿੰਨਾ ਕੁ ਮਨ ਸਾਡਾ ਪੜ੍ਹਾਈ 'ਚ ਲੱਗਦਾ, ਓਨਾ ਕੁ ਸਾਨੂੰ ਫਾਇਦਾ ਹੋ ਜਾਂਦਾ, ਤੇ ਜਿੰਨਾ ਨਹੀਂ ਲੱਗਦਾ, ਓਨਾ ਸਾਡਾ ਟਾਈਮ ਵੇਸਟ ਹੋ ਜਾਂਦਾ। ਅੱਜ ਮੈਂ ਤੁਹਾਨੂੰ ਸਿਰਫ ਦੋ ਚੀਜ਼ਾਂ ਸਮਝਾਉਣੀਆਂ ਨੇ ਇਸ ਟਾਈਮ ਦੇ ਬਾਰੇ, ਇਸ ਮਨ ਦੇ ਬਾਰੇ, ਇਹਨੂੰ ਮੈਨੇਜ ਕਿੱਦਾਂ ਕਰਨਾ ਤੇ ਮਨ ਨੂੰ ਵੀ ਮੈਨੇਜ ਕਿੱਦਾਂ ਕਰਨਾ। ਮੈਂ ਨਹੀਂ ਕਹਿੰਦਾ ਤੁਸੀਂ WhatsApp ਨਾ ਚਲਾਓ, ਮੈਂ ਨਹੀਂ ਕਹਿੰਦਾ ਤੁਸੀਂ ਕੁਝ ਹੋਰ ਨਾ ਸੋਚੋ, ਲੇਕਿਨ ਇਸ ਨੂੰ ਪਲਾਨ ਕਰ ਲਓ। ਅੱਜ ਤੋਂ ਤੁਸੀਂ ਕੀ ਕਰਨਾ, ਆਪਣੇ ਘਰ ਦੇ ਵਿੱਚ ਇੱਕ ਜਗ੍ਹਾ ਬਣਾਉਣੀ ਹੈ ਜਿੱਥੇ ਤੁਸੀਂ ਬੈਠ ਕੇ ਪੜ੍ਹਾਈ ਕਰਨੀ ਹੈ। ਇਹ ਨਹੀਂ ਹੈ ਕਦੇ ਤਾਂ ਕੁਰਸੀ ਤੇ ਬਹਿ ਕੇ ਪੜ੍ਹਨ ਲੱਗ ਗਏ, ਕਦੇ ਬੈੱਡ ਤੇ ਬਹਿ ਕੇ ਪੜ੍ਹਨ ਲੱਗ ਗਏ, ਕਦੇ ਕਿਤੇ ਬਹਿ ਕੇ ਪੜ੍ਹਨ ਲੱਗ ਗਏ। ਨਹੀਂ, ਇੱਕ ਜਗ੍ਹਾ ਬਣਾ ਲਓ, ਇਸ ਤਰ੍ਹਾਂ ਦੀ ਜਗ੍ਹਾ ਵੀ ਜਿੱਥੇ ਤੁਸੀਂ ਗਰਮੀ ਸਰਦੀ 'ਚ ਬਹਿ ਸਕੋ, ਲਾਈਟ ਚਲੀ ਗਈ ਤਾਂ ਵੀ ਬਹਿ ਸਕੋ। ਬੇਟੇ, ਮਤਲਬ ਇਹੀ ਆ, ਜਿਸ ਜਗ੍ਹਾ ਤੇ ਆਪਾਂ ਬਹਿਣਾ ਸ਼ੁਰੂ ਕਰ ਦਿੰਦੇ ਆ ਨਾ ਵੀ ਅਸੀਂ ਇੱਥੇ ਬਹਿ ਕੇ ਪੜ੍ਹਦੇ ਆ, ਤਾਂ ਜਦੋਂ ਹੀ ਅਸੀਂ ਉਸ ਜਗ੍ਹਾ ਤੇ ਬਹਿੰਦੇ ਆ, ਸਾਡਾ ਮਨ ਆਪਣੇ ਆਪ ਪੜ੍ਹਾਈ ਵੱਲ ਜਾਂਦਾ। ਜਦੋਂ ਸੌਣਾ ਹੋਵੇ, ਦੇਖੋ, ਜਦੋਂ ਬੈੱਡ ਤੇ ਜਾਂਦੇ ਆ, ਆਪਣੇ ਆਪ ਨੀਂਦ ਦਾ ਭਾਵ ਆ ਜਾਂਦਾ ਨਾ। ਕਿਸੇ ਮੰਦਰ ਗੁਰਦੁਆਰੇ 'ਚ ਜਾਂਦੇ ਆ, ਉਹ ਭਾਵ ਆ ਜਾਂਦਾ। ਕਿਸੇ ਵਿਆਹ ਸ਼ਾਦੀ 'ਚ ਜਾਂਦੇ ਆ, ਉਹ ਭਾਵ ਆ ਜਾਂਦਾ ਨਾ। ਤਾਂ ਇੱਕ ਜਗ੍ਹਾ ਬਣਾਓ ਜਿੱਥੇ ਤੁਸੀਂ ਬਹਿ ਕੇ ਪੜ੍ਹਨਾ, ਉਹ ਜਗ੍ਹਾ ਨਹੀਂ ਛੱਡਣੀ ਬਸ। ਲੇਕਿਨ ਬਣਾਉਣੀ ਐਦਾਂ ਦੀ ਹੈ ਵੀ ਤੁਹਾਨੂੰ ਮੀਂਹ ਕਣੀ 'ਚ ਬਦਲਣੀ ਨਾ ਪਵੇ। ਇੱਕ ਐਦਾਂ ਦੀ ਪਲੇਸ ਬਣਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਜਦੋਂ ਹੀ ਤੁਸੀਂ ਉੱਥੇ ਬੈਠੋ, ਤੁਹਾਡਾ ਮਨ ਆਪਣੇ ਆਪ ਜਿਹੜਾ ਤੁਹਾਨੂੰ ਸਪੋਰਟ ਕਰਨ ਲੱਗ ਜਾਵੇ। ਦੂਸਰੀ ਗੱਲ ਜਿਹੜੀ ਕਿ ਸਾਡਾ WhatsApp ਚਲਾਉਣ ਨੂੰ ਦਿਲ ਕਰਦਾ, ਸਾਡਾ ਕੁਛ ਐਸਾ ਵੈਸਾ ਕਰਨ ਨੂੰ ਦਿਲ ਕਰਦਾ। ਬੇਟੇ, ਇਦਾਂ ਕਰੋ, ਜੇ ਤੁਸੀਂ 2 ਘੰਟੇ ਪੜ੍ਹਨਾ ਤਾਂ ਟਾਈਮ ਦੇ ਸਲੋਟਸ ਬਣਾ ਲਓ ਬਈ ਮੈਂ ਪਹਿਲਾਂ ਅੱਧਾ ਘੰਟਾ ਪੜ੍ਹਨਾ, 5 ਮਿੰਟ ਮੈਂ WhatsApp ਚਲਾਣਾ। ਤੁਹਾਡਾ WhatsApp ਬੰਦ ਨਹੀਂ ਕਰ ਰਿਹਾ ਮੈਂ, ਤੁਹਾਡੀ Facebook, YouTube ਬੰਦ ਨਹੀਂ ਕਰ ਰਿਹਾ ਮੈਂ। ਮੈਂ ਕਹਿੰਦਾ ਚਲਾਓ, ਲੇਕਿਨ ਉਹਨੂੰ ਪਲਾਨ ਕਰਕੇ। ਇਹਦੇ ਨਾਲ ਕੀ ਹੋਊਗਾ? ਤੁਹਾਡੇ ਮਨ ਦੀ ਜਿਹੜੀ ਚਾਹਤ ਆ, ਉਹ ਵੀ ਪੂਰੀ ਹੋ ਜਾਊਗੀ ਤੇ ਜਿਹੜਾ ਸਾਡਾ ਕੰਮ ਆ ਕਿ ਅਸੀਂ ਪੜ੍ਹਾਈ ਕਰਨੀ, ਉਹ ਵੀ ਪੂਰਾ ਹੋ ਜਾਊਗਾ। ਲੇਕਿਨ it should be well planned. ਜਦੋਂ ਅੱਧਾ ਘੰਟਾ ਪੜ੍ਹਨਾ, ਉਦੋਂ WhatsApp ਨਹੀਂ ਚਲਾਣੀ ਬਸ, ਤੇ ਜਦੋਂ 5 ਮਿੰਟ ਵਾਸਤੇ ਰੈਸਟ ਕਰਨਾ, ਫਿਰ ਦੱਬ ਕੇ ਚਲਾਣੀ ਆ। ਭਾਵੇਂ ਭੰਗੜਾ ਪਾਓ, ਭਾਵੇਂ YouTube ਚਲਾ ਕੇ ਕੁਝ ਵੀ ਦੇਖੋ, ਲੇਕਿਨ ਜਦੋਂ ਪੜ੍ਹਨਾ ਉਦੋਂ ਪੜ੍ਹਨਾ, ਜਦੋਂ WhatsApp ਚਲਾਉਣੀ ਉਦੋਂ WhatsApp ਚਲਾਉਣੀ। ਗੱਲ ਸਮਝ ਲੱਗੀ ਨਾ? ਇਹਦੇ ਨਾਲ ਤੁਹਾਨੂੰ ਦੋਨੇ ਡੋਜ਼ਸ ਮਿਲਣਗੀਆਂ, ਤੁਹਾਡੀ ਪੜ੍ਹਾਈ ਵੀ ਹੋਏਗੀ ਤੇ ਤੁਹਾਡਾ ਮਨ ਦੀ ਇੱਛਾ ਵੀ ਪੂਰੀ ਹੋ ਜਾਊਗੀ। ਅਸੀਂ ਲੋਕ ਕੀ ਕਰਦੇ ਆ? ਅਸੀਂ ਜਦੋਂ ਕਿਤੇ ਕਿਸੇ ਗੇਮ ਖੇਲਣ ਜਾਂਦੇ ਆ ਤਾਂ ਸਾਡਾ ਹੁੰਦਾ ਵੀ ਮੇਰਾ ਕੰਮ ਰਹਿੰਦਾ, ਤੇ ਜਦੋਂ ਅਸੀਂ ਪੜ੍ਹਾਈ ਕਰਦੇ ਆ ਉਦੋਂ ਹੁੰਦਾ ਕਿ ਮੈਂ ਆਹ ਫਲਾਣਾ ਕੰਮ ਕਰਨਾ, ਮੈਂ ਖੇਡਣ ਜਾਣਾ। ਤਾਂ ਇੱਕ ਦੂਜੇ ਦੀ ਮਿਕਸ ਅਪ ਹੋ ਜਾਂਦੇ ਆ। ਤਾਂ ਬੇਟੇ, ਮਿਕਸ ਅਪ ਨੂੰ ਬਚਾਉਣਾ ਬਸ, ਸਾਰੇ ਕੰਮ ਕਰਨੇ ਆ ਲੇਕਿਨ ਪਲੈਨਿੰਗ ਨਾਲ ਕਰਨੇ ਆ। ਸਮਝ ਲੱਗ ਗਈ? ਇੱਕ ਤਾਂ ਉਸੇ ਪਲੇਸ ਤੇ ਬਹਿਣਾ ਔਰ ਇੱਕ ਪਲੈਨਿੰਗ ਕਰਕੇ ਚੱਲਣਾ ਵੀ ਜਦੋਂ ਮੈਂ ਪੜ੍ਹਨਾ ਉਦੋਂ WhatsApp ਵੀ ਚਲਾਣੀ ਤੇ ਜਦੋਂ WhatsApp ਚਲਾਣੀ ਉਦੋਂ WhatsApp ਵੀ ਚਲਾਣੀ ਹੈ। ਠੀਕ ਆ ਬੇਟਾ? Thank you ਬੇਟਾ। Have.